ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਜੀ। ਸੋ ਬਹੁਤ ਬਹੁਤ ਸਵਾਗਤ ਹੈ ਜੀ ਨਵੀਂ ਵੀਡੀਓ ਦੇ ਨਾਲ। ਸੋ ਖੜੇ ਹਾਂ ਜੀ ਸ੍ਰੀ ਮੁਕਤਸਰ ਸਾਹਿਬ। ਸਵੇਰ ਦੇ ਤਕਰੀਬਨ 8:30 9 ਵਜੇ ਦਾ ਟਾਈਮ ਹੋ ਚੁੱਕਿਆ ਜੀ। ਦਰਬਾਰ ਸਾਹਿਬ ਮੱਥਾ ਟੇਕ ਕੇ ਆਏ ਆ ਤੇ ਰਾਤ ਇੱਥੇ ਰੁਕੇ ਸੀ ਢਿੱਲੋਂ ਅੰਕਲ ਉਹਨਾਂ ਕੰਨੀ। ਰਾਤ ਅਸੀਂ ਇੱਥੇ ਹੀ ਰਹੇ ਸੀ। ਸਾਡੇ ਇੱਕ ਬੜੇ ਹੀ ਖਾਸ ਹਨਾ ਢਿੱਲੋਂ ਅੰਕਲ ਨੇ ਇੱਥੇ, ਧਰਮਿੰਦਰ ਜੀ। ਗੋਗੀ, ਕਿਹੜਾ ਪਿੰਡ ਹੈ? ਜਵਾਰੇ ਵਾਲਾ। ਜਵਾਰੇ ਵਾਲਾ, ਹਾਂਜੀ ਹਾਂ। ਤੇ ਬਾਕੀ ਸਾਡੇ ਨਾਲ ਸ਼ਿੰਦਾ ਹੈ ਜੀ, ਸ਼ਿੰਦੇ ਦੇ ਭੂਆ ਜੀ ਹੋਣੀ ਵੀ ਇੱਥੋਂ ਦੇ ਨੇ, ਮਤਲਬ ਮੁਕਤਸਰ ਤੋਂ ਨੇ ਜੀ ਹਨਾ। ਤੇ ਅੱਜ ਸਵੇਰੇ ਉਹਨਾਂ ਕੋਲ ਵੀ ਜਾ ਕੇ ਆਏ। ਹੁਣ ਅਸੀਂ ਖੈਰ ਤੁਰੇ ਹਾਂ ਜੀ ਅਸੀਂ ਜਵਾਰੇ ਪਿੰਡ ਤੋਂ। ਅੱਜ ਇੱਥੇ ਦੀ ਸਭ ਤੋਂ ਪਹਿਲਾਂ ਤਾਂ ਆਪਾਂ ਖੇਤੀਬਾੜੀ ਦੀ ਦਿਖਾਉਣਾ ਯਾਰ, ਜਿਹੜੀ ਚੀਜ਼ ਨੇ ਮਤਲਬ ਸਾਨੂੰ ਇੰਨਾ ਜ਼ਿਆਦਾ ਮਤਲਬ ਫੀਲ ਜਿਹਾ ਕਰਾਇਆ ਵੀ ਯਾਰ ਖੇਤੀਬਾੜੀ ਦੇਖੋ ਕਿੰਨੇ ਤਰ੍ਹਾਂ ਦੀ ਹੈ ਨਾ। ਪੰਜਾਬ ਅਸੀਂ ਇਹ ਏਰੀਏ 'ਚ ਨੂੰ ਪਹਿਲੀ ਵਾਰ ਆਏ ਹਾਂ। ਮਹਾਂ ਵੀ ਚਲੋ ਜਿਹੜੇ ਆਪਣੇ ਨਾਲ ਸੱਜਣ ਮਿੱਤਰ ਹੈਗੇ ਨੇ ਆਪਾਂ ਉਹਨਾਂ ਨਾਲ ਵੀ ਸਾਂਝੀ ਕਰੀਏ। ਮਗਰਲੇ ਪਾਸੇ ਤੁਹਾਨੂੰ ਬਹੁਤ ਵੱਡਾ ਰਕਬਾ ਹੈ ਨਾ ਜ਼ਮੀਨ ਦਾ ਦਿਖਦਾ ਹੋਣਾ, ਨਾ ਤਾਂ ਨੇੜੇ ਤੇੜੇ ਪਿੰਡ ਆ ਉਰੇ, 4-4 5-5 ਕਿਲੋਮੀਟਰ ਬਾਅਦ ਪਿੰਡ ਹੈ। ਤੁਸੀਂ ਮੈਨੂੰ ਖੰਭਾ ਦਿਖਾ ਦਿਓ ਪਿਛਲੇ ਪਾਸੇ, ਹੈ ਕੋਈ ਖੰਭਾ? ਇੱਧਰਲੇ ਪਾਸੇ ਨਹੀਂ ਇਕੱਲਾ, ਲਓ ਆਪਾਂ ਇੱਧਰਲੇ ਪਾਸੇ ਵੀ ਦਿਖਾ ਦਿੰਦੇ ਹਾਂ। ਬੜੀ ਮਤਲਬ ਆਏਂ ਆ ਵੀ ਦੇਖ ਲਓ ਤੁਸੀਂ ਪੱਕੇ ਇੱਥੇ ਉਹ ਪਏ ਹੋਏ ਨੇ, ਸੀਵਰੇਜ ਪਏ ਹੋਏ ਆ। ਇਹ ਕਹਿੰਦੇ ਸਾਨੂੰ ਕੋਈ ਪਾਣੀ ਪੂਣੀ ਦੀ ਸਮੱਸਿਆ ਨਹੀਂ, ਪਾਣੀ ਹੈ ਵੀ ਬੜੇ ਉੱਤੇ ਆ। ਬਾਕੀ ਗੋਗੀ ਨਾਲ ਕਰਾਉਣਾ ਤੁਹਾਡੀ ਗੱਲਬਾਤ। ਉਹ ਬਚਾਅ ਰਿਹਾ ਗੋਗੀ।
ਸ਼ਿੰਦੇ ਵੀਰ ਨਾਲ ਕਰਾ ਕੇ ਲੋ, ਖੇਤਾਂ ਨੂੰ ਪਾਣੀ ਲਾ ਰਿਹਾ।
ਤੜਾ ਲਈ ਤੀ ਲੱਤ ਦੇ ਲਾ ਨਾ ਫੇਰ ਤੂੰ ਤੇਰੀ ਜਾਨ ਨੂੰ ਹੈ ਹੀ ਨਹੀਂ ਹੈ ਨਾ ਟਿਕਾਣਾ।
ਨਹੀਂ, ਮੈਂ ਛਾਲ ਮਾਰ ਕੇ।
ਛਾਲ ਮਾਰਨ ਨੂੰ ਤੂੰ ਦੱਸ, ਇੱਥੇ ਹਾਈ ਜੰਪ ਹੋ ਰਿਹਾ ਤੇ ਤੇਰਾ ਲੌਂਗ ਜੰਪ ਚੱਲ ਰਿਹਾ।
ਉਹ ਸਾਲੀ ਲੱਤ ਬਚ ਗਈ।
ਬਚ ਗਈ ਚੱਲ। ਹੋਰ ਗੋਗੀ, ਤੂੰ ਐਂ ਦੱਸ, ਖੇਤੀਬਾੜੀ ਦਾ ਦੱਸ ਕਿਵੇਂ ਆ ਸੌਦਾ, ਕਣਕ ਕੁਣਕ ਦੱਸ ਦੇ।
ਤੂੰ ਐਂ ਦੇਖ ਲੈ ਵੀ ਗੁੱਲੀ ਡੰਡਾ ਤਾਂ ਹੈ ਉਹ ਨਹੀਂ।
ਕਣਕ ਦੇਖ ਲੈ ਕਿਵੇਂ ਹਨਾ।
ਕਣਕ ਪਈ ਆ ਟੌਪ।
ਬਰੌਲੇ ਖਾਂਦੀ ਜਾਂਦੀ ਹੈ, ਬਰੌਲੇ ਠਾਲਦੀ ਜਾਂਦੀ ਹੈ।
ਨਜ਼ਾਰਿਆਂ ਚ ਕੰਮ ਉਹ ਬਸ ਤੂੰ ਮੈਨੂੰ ਐਂ ਨਹੀਂ ਸਮਝ ਲੱਗੀ ਉਹ ਤੂੜੀ ਗੱਭੇ ਕਿਵੇਂ ਆਈ।
ਮਾੜੀ ਮੋਟੀ ਪਈ ਹੋਣੀ। ਅੰਕਲ ਨੇ ਰਾਤ ਸਾਨੂੰ ਜੀ ਬੜੀਆਂ ਗੱਲਾਂ ਕਰੀਆਂ ਇੱਥੇ, ਮਤਲਬ ਖੇਤੀਬਾੜੀ ਦੇ ਵੀ ਬਹੁਤ ਗੱਲਾਂ ਹੋਈਆਂ। ਰਾਤ 12-1 ਵਜੇ ਤੱਕ ਸਾਡਾ ਚੱਲੀ ਗਿਆ ਪ੍ਰੋਜੈਕਟ। ਸਾਰਾ ਦੱਸਿਆ ਅੰਕਲ ਨੇ ਵੀ ਕਿਵੇਂ ਹਨਾ, ਮਤਲਬ ਸਾਰੇ ਇੱਥੇ ਇੱਕ ਪਰਿਵਾਰ ਆ, ਢਿੱਲੋਆਂ ਦੇ ਰਹਿੰਦੇ ਆ, ਤਾਂ ਢਿੱਲੋਂ ਗੋਤ ਕਰਕੇ ਗੋਗੀ ਪਿਆਰ ਆ ਹਨਾ ਪੂਰਾ ਬਣ ਗਿਆ।
ਕਾਲੀ ਮਿੱਟੀ
ਹਾਂ, ਕਾਲੀ ਮਿੱਟੀ ਬੜੀ ਕੰਮ ਦੀ ਹੈ। ਅੰਕਲ ਹੋਣੀ ਕਹਿੰਦੇ ਵੀ ਇੱਥੇ ਸਾਡੇ ਗੱਠਾਂ ਵਾਲੀ ਜਿਹੜੀ ਮੁਕਤਸਰ ਏਰੀਆ ਤੇ ਸ਼ਿੰਦੇ ਮਸ਼ੀਨਾਂ ਹੈਗੀਆਂ ਬਹੁਤ। ਤੂੰ ਤਾਂ ਰਾਤ ਉਧਰ ਤਾਂ ਭੂਆ ਜੀ ਹੋਣੀ ਕਹਿੰਦੀ ਤੈਨੂੰ ਗੱਲਾਂ ਮਿਸ ਕਰਤੀਆਂ ਰਾਤ। ਪਰ ਕਹਿੰਦੇ ਵੀ ਇੱਥੇ ਜਣੀ ਸਾਡੇ ਹੁਣ ਇੱਥੇ ਪਲਾਉ ਸਿਸਟਮ ਹੀ ਚੱਲ ਗਿਆ। ਅਸੀਂ ਨੇ ਜਿਵੇਂ ਝੋਨਾ ਵੱਢਿਆ, ਮੁੱਛਲ ਝੋਨਾ ਵੱਢ ਲਿਆ, ਪਲਾਉ ਕਰਕੇ ਜਦੀ ਕਣਕ ਸੁਪਰ ਸੀਡਰ ਨਾਲ।
ਮੇਨ ਯਾਰ ਖਾਲ ਤੋਂ ਨਹੀਂ ਆਈਡੀਆ ਹੁੰਦਾ।
ਹਾਂ।
ਨਹਿਰੀ ਪਾਣੀ ਲੱਗ ਰਿਹਾ।
ਨਹਿਰੀ ਪਾਣੀ ਲੱਗ ਰਿਹਾ, ਹਾਂ ਨਹਿਰੀ ਪਾਣੀ। ਬਾਕੀ ਪੱਕੇ ਯਾਰ ਇੱਧਰ ਤੂੰ ਉਹ ਦੂਰ ਦੂਰ ਤੱਕ ਦੇਖ ਲੈ, ਹੈ ਕਿਤੇ ਕੋਈ ਮੋਟਰ? ਹੈ ਕੋਈ ਮੋਟਰ ਇੱਧਰ ਨੂੰ? ਇਕੱਲਾ ਇੱਥੇ ਨਹੀਂ, ਉਹ ਆ ਸਿਰਫ ਮੋਟਰਾਂ ਤੇ ਉੱਥੇ ਮਾੜੇ ਮੋਟੇ ਖੰਭੇ ਦਿਖਦੇ ਆ, ਉਹ ਵੀ ਦੇਖ ਲਓ ਕਿੰਨੀ ਜ਼ਿਆਦਾ ਦੂਰ ਆ ਉੱਥੇ। ਤੇ ਗੋਗੀ, ਹੁਣ ਅੱਜ ਦਾ ਕੀ ਪਲਾਨ ਹੈ?
ਬਸ ਹੁਣ ਉਰੇ ਤੇ ਆਪਾਂ ਨੇ ਜਾਣਾ ਈਸੇ ਵਾਲੇ ਵੀਰ ਕੋਲ।
ਅੱਛਾ, ਈਸੇ ਪਹਿਲਾਂ ਸੰਧੂ ਵੀਰ ਕੋਲੇ?
ਪਹਿਲਾਂ ਈਸੇ ਵਾਲਾ ਆਊਗਾ।
ਸੰਧੂ ਵੀਰ ਦਾ ਆਊਗਾ ਪਹਿਲਾਂ।
ਪਹਿਲਾਂ ਈਸੇ ਵਾਲਾ ਆਏਗਾ।
ਈਸੇ ਵਾਲਾ ਆਊਗਾ।
ਪਹਿਲਾਂ ਈਸੇ ਵਾਲਾ ਆਊਗਾ, ਫੇਰ ਜੋਧਾ ਆਊਗਾ।
ਫੇਰ ਜੋਧਾ ਆਊਗਾ। ਬਾਕੀ ਦੇਖਦੇ ਜਿਵੇਂ ਰੂਟ ਪਲਾਨ ਹੋਇਆ, ਮਾੜਾ ਮੋਟਾ ਚੇਂਜ ਵੀ ਹੋ ਸਕਦਾ ਵੀ ਦੇਖੋ ਨਾ ਕਿਵੇਂ ਕਿਵੇਂ ਨਹੀਂ। ਕਿੱਧਰ ਨੂੰ ਤੁਰੇ ਹੁਣ?
ਇਹ ਤੁਰ ਕੇ ਚੱਲੂਗਾ ਅੱਗੇ।
ਮੋਗੇ ਚੱਲੇ ਤਾਂ ਹੈਗੇ ਆਪਾਂ, ਮੋਗੇ ਨੂੰ ਅੱਗੇ ਜਾਣਾ ਹੈ।
ਇਹਨੇ ਪਹਿਲਾਂ ਮੋਗਾ ਦੇਖ।
ਓਏ, ਮੋਗੇ ਨੂੰ ਅੱਗੇ ਚੱਲੇ ਆਪਾਂ। ਹੈ ਬੌਲਾ, ਦੇਖ ਲੈਣ ਦੇ ਮੋਗੇ ਦਾ ਕੀ ਦੇਖਣਾ। ਲੈ ਭਾਈ, 2 ਮਿੰਟ ਖੜ ਜਾਓ ਜੀ, ਇਹਨੂੰ ਮੋਗਾ ਦੇ। ਨਾ ਮੈਂ ਰੋਕ ਲਿਆ, ਉਹਦੇ ਸਾਰੇ ਉਰੀ ਖੜੇ ਆ, ਤੂੰ ਛੇਤੀ ਮੋਗਾ ਦੇਖ, ਫਿਰ ਅੱਗੇ ਤੁਰੀਏ ਆਪਾਂ।
ਕੋਟਕਪੂਰਾ ਵੀ ਦੇਖ ਲਈ ਅੱਗੇ।
ਨਹੀਂ ਦੇਖ ਲਿਆ, ਸਾਨੂੰ ਪਤਾ ਉਰੇ ਦਾ।
ਤੂੰ ਦੇਖ ਲਿਆ ਸੀ ਦੇਖ।
ਤੂੰ ਟੂਹਾ ਨਾ ਕਟਾ ਲਈਂ ਵੀ ਅਗਲੇ ਨੇ ਕਹਿਣਾ ਵੀ ਪਲੇਟ ਚੱਕ ਲੈ ਚੱਲਿਆ। ਓਏ ਆ ਜਾ ਆ ਜਾ, ਚੱਲ ਸਿੰਦੇ ਚੱਲੀਏ ਆਪਾਂ, ਗੱਡੀ ਲੈ ਕੇ ਆਨੇ, ਨਹੀਂ ਹਟਣਾ।
ਯਾਰ ਹੈਗਾ ਨੱਕਾ ਮੋੜਨਾ ਕੋਈ ਔਖਾ ਨਹੀਂ, ਨਵੇਂ ਕੱਪੜਿਆਂ 'ਚ ਮੋੜੋ।
ਉਹ ਉਰੇ ਦਾ ਨੱਕਾ ਮੋੜਨਾ, ਦੂਰੋਂ ਦੇਖਿਆ ਅਗਲਾ ਕਹਿੰਦਾ ਪਲੇਟ ਚੱਕ ਲੈ ਗਿਆ ਸਾਡੀ। ਆ ਜਾ ਗੱਡੀ 'ਚ ਬੈਠੀਏ।
ਹਾਂ, ਦੂਰੋਂ ਅਗਲੇ ਨੇ ਐਂ ਕਹਿਣਾ ਤੂੰ ਆ ਜਾ, ਬੰਦੇ ਵਾਂਗ ਆ ਜਾ ਮੇਰਾ ਵੀਰ।
ਨਾਲ ਸਾਡੀ ਵੀ ਬਦਨਾਮੀ ਕਰਾਏਗਾ।
ਸੋ ਠੀਕ ਹੈ ਜੀ, ਤੁਰਦੇ ਹਾਂ ਜੀ ਹੁਣ ਇੱਥੋਂ ਚੱਲਦੇ ਹਾਂ ਸਿੱਧਾ ਮੋਗਾ, ਮੋਗੇ ਤੋਂ ਫਿਰ ਅਸੀਂ ਅੱਗੇ ਉਹ ਰੂਟ ਨੂੰ ਫੜਨਾ ਹੈ।
ਨਾ ਮੋਗਾ ਨਹੀਂ ਪਹਿਲਾਂ ਬਾਘਾ ਪੁਰਾਣਾ, ਕੋਟਕਪੂਰਾ, ਫਿਰ ਮੋਗਾ।
ਪਹਿਲਾਂ ਬਾਘਾ ਪੁਰਾਣਾ, ਫਿਰ ਕੋਟਕਪੂਰਾ।
ਕੋਟਕਪੂਰੇ ਦੇਖਦਾ ਤੈਨੂੰ ਮੈਂ ਦਿਖਾਣਾ ਢੋਡਾ।
ਢੋਡਾ ਕੀ ਹੁੰਦਾ ਉੱਥੇ?
ਜਾ ਕੇ ਦੇਖ।
ਬਾਕੀ ਖੈਰ ਹੁਣ ਸਾਡੇ ਲਾ ਟਾਕੀ ਲਾ।
ਆਟੋਮੈਟਿਕ ਹੈ ਇਹ।
ਉੱਥੇ ਕੀ ਉਹ ਢੋਡਾ ਕੀ ਹੁੰਦਾ? ਅੱਛਾ, ਮਠਿਆਈ ਹੁੰਦੀ ਹੈ।
ਮਠਿਆਈ ਹੁੰਦੀ ਹੈ ਯਾਰ।
ਅਸੀਂ ਖੁੰਡੀ ਵੀ ਲਈ ਆ ਬਾਈ, ਖੁੰਡੀ ਦਿਖਾ।
ਖੁੰਡੀ ਖੁੰਡੀ
ਹਾਂ, ਖੁੰਡੀ ਖੁੰਡੀ।
ਖੁੰਡੀ ਖੁੰਡੀ ਖੁੰਡੀ।
ਚੱਕ ਬਈ।
ਅਸੀਂ ਇੱਥੋਂ ਮੁਕਤਸਰ ਸਾਹਿਬ ਤੋਂ ਖੁੰਡੀ ਲੈ ਕੇ ਚੱਲੇ ਆ। ਗੋਗੀ ਦਿਖਾ ਇੱਧਰ ਨੂੰ।
ਇਹ ਪਾਣੀ ਲਾਉਣ ਲਈ ਨਾਲ ਲੈ ਕੇ ਜਾਇਆ ਕਰਨੀ ਹੈ ਇਹ।
ਪਾਣੀ ਵਾਸਤੇ, ਹਾਂ ਦੇਖੋ ਲਈ ਵੀ।
ਤੈਂ ਤਾਂ ਨਾ ਇਸ ਨੂੰ ਤਾਂ ਤੋੜਨਾ ਦੇ ਇਹਨੂੰ, ਮਾੜਾ
ਆਏ ਆਏ ਆਏ
ਹਾਂ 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 ਹਾਂ,
ਜਿਹਾ ਟਾਂਕਾ ਲਾਇਆ ਵਾ।
ਆਏ ਆਏ ਖੁੰਡੀ ਰੱਖ ਕੇ ਨੱਕੇ ਦੇ ਕੋਲ ਬਹਿ ਜਾਇਆ ਕਰਨਾ ਵੀ ਬਾਈ ਪਾਣੀ ਪਈ ਚੱਲ, ਪਾਣੀ ਪਈ ਚੱਲ।
ਨੱਕਾ ਖੁੱਲ ਜਾਇਆ ਕਰੂਗਾ। ਜਈ ਜੀ ਆਪਣੀ ਮਿੱਟੀ ਐ ਖੁੱਲ ਜਾਇਆ ਕਰੂਗਾ ਜਿਵੇਂ ਤੂੰ ਕਹਿ ਰਹੀ ਹੈ। ਆਪਣੇ ਲਈ ਤਾਂ ਚੰਗੀ ਭਲੀ ਬੱਸ ਕਰਾ ਦਿੰਦੀ ਆ, ਸਾਡਾ ਸੁੱਕਾ ਟਲਾ ਮਾਰਿਆ ਵਾ ਕਿਸੇ ਦੇ ਉਹਦੇ ਚ।
ਮੈਂ ਫਿਰ ਜਾ ਕੇ ਐਂ ਕਹਿੰਦਾ ਕਰਨਾ, ਮੈਂ ਡਾਂਗ ਘੁਮਾ ਦੇਣੀ, ਫਿਰ ਮੈਂ ਐਂ ਘੁਮਾਇਆ ਕਰੂੰਗਾ, ਦੇਖ ਡਾਂਗ ਘੁਮਾ ਦੇਣੀ। ਆ ਬਾਪੂ ਰੇ ਪਾਉਂਦਾ।
ਸੋ ਬਾਈ ਬਾਕੀ ਬੜਾ ਜੀ ਲੱਗਿਆ, ਬੜਾ ਮਤਲਬ ਪਿਆਰ ਮਿਲਿਆ ਇੱਥੇ, ਬਹੁਤ ਵੀਰ ਮਿਲੇ ਆ।
ਏਰੀਆ ਬੜਾ ਖੁੱਲਾ ਡੁੱਲਾ ਯਾਰ।
ਏਰੀਆ ਬੜਾ ਖੁੱਲਾ ਡੁੱਲਾ ਯਾਰ ਬਹੁਤ। ਹੁਣ ਜਣੀ ਤਕਰੀਬਨ ਜਿਹੜੇ ਆ ਰਹੇ ਆ ਅੰਕਲ ਉਹਨੀ ਕਹਿੰਦੇ ਇੱਥੇ ਸਾਡੇ ਚੰਡੀਗੜ੍ਹ ਏਰੀਆ ਬਹੁਤ ਮਾਰ ਕਰੀ ਜਾਂਦਾ ਹਨਾ ਸਿੰਦੇ, ਜਿਉਂ ਜਿਉਂ ਉੱਧਰ ਪ੍ਰਾਪਰਟੀਆਂ ਘਟੀ ਜਾਂਦੀਆਂ ਨੇ।
ਇੱਧਰ ਰੇਟ ਵੀ ਘੱਟ ਆ ਆਪਣੇ ਨਾਲੋਂ ਠੇਕਾ।
ਠੇਕਾ ਜੇ ਆਪਾਂ ਇੱਕ ਐਸਟੀਮੇਟ ਲਈਏ ਆਪਣੇ 50 50 ਦਾ ਹੱਦ ਹੈ, ਫਿਰ ਵੀ ਆਪਾਂ ਨੂੰ 50, ਹਾਂ ਆਪਾਂ ਨੂੰ 50 ਦਾ ਹੀ ਬਹੁਤ ਲੱਗਦਾ ਹੈ।
ਇੱਧਰ 80 90, 50 ਤੋਂ 60 ਹੈਗਾ ਆਪਣੇ ਤਕਰੀਬਨ।
ਕੱਢਦੇ ਇੱਥੇ ਵੀ ਕਣਕ ਜੀਰੀ ਹੈ, ਪਰ ਠੇਕਾ ਕਿੰਨਾ ਦੱਸਿਆ ਤਾਂ 90 ਦੱਸਿਆ ਤਾਂ 90,000 ਰੁਪਿਆ ਸਿਰਫ ਇਹਦਾ ਕਣਕ ਝੋਨੇ ਦੀ ਫਸਲ ਕੱਢਣ ਦਾ ਮਤਲਬ ਠੇਕਾ ਹੈ।
80 90 ਬਸ, 90।
ਤਾਂ ਤੁਸੀਂ ਦੇਖ ਲਓ ਵੀ ਫਸਲ ਵੀ ਉਸ ਹਿਸਾਬ ਦੇ ਨਾਲ ਫਿਰ ਚੰਗੀ ਤਕੜੀ ਨਿਕਲਦੀ ਹੈ ਕਿ ਨਹੀਂ?
ਸਹੀ ਗੱਲ।
ਹਾਂ। ਤੇ ਨਹਿਰ, ਇਹ ਨਹਿਰ ਦਾ ਕੀ ਕਹਿੰਦਾ ਗੋਗੀ ਉਰੇ ਕੀ ਹੈ?
ਹਾਂ, ਨਹਿਰ ਇਹ ਰਾਜਸਥਾਨ ਜਾਂਦੀ ਹੈ, ਰਾਜਸਥਾਨ ਇੱਧਰ ਨਹੀਂ ਹੈਗਾ ਵੀਰ ਜੀ।
ਇਹ ਰਾਜਸਥਾਨ ਉਹ ਚੱਲ ਘੁੰਮ ਕੇ ਚਲੀ ਜਾਂਦੀ ਹੋਣੀ, ਰਾਜਸਥਾਨ ਜਾਂਦੀ ਆ
ਚੱਲ ਕੋਈ ਨਾ, ਕਿਤੇ ਨੂੰ ਤਾਂ ਘੁੰਮ ਕੇ ਜਾਂਦੀ ਹੋਊਗੀ।
ਇਹ ਫਿਰ
ਬਸ।
ਹਾਂ
ਪਾਕਿਸਤਾਨ ਤੋਂ ਆ ਰਹੀ ਹੈ ਬਾਈ।
ਚੱਲ ਕਿਤੇ ਤੇ ਤਾਂ ਆਉਂਦੀ ਹੋਊਗੀ।
ਇੱਥੇ ਤਾਂ 60 ਕਿਲੋਮੀਟਰ ਦਾ ਪਾਕਿਸਤਾਨ ਆ ਸਾਰਾ।
ਨਹੀਂ, ਇੰਨੀ ਡਿਟੇਲ ਨਹੀਂ ਸਾਡੇ ਕੋਲ ਹੈਗੀ।
ਹਾਂ, ਇੰਨੀ ਡਿਟੇਲ ਨਹੀਂ। ਉਹ ਦੇਖ ਤੂੰ ਭੁੰਗ ਭਰ ਰਿਹਾ ਤੇਰੇ ਯਾਰ ਗੋਗੀ ਬਾਈ।
ਆ ਜਾ, ਇਹਨਾਂ ਨਾਲ ਗੱਲਾਂ ਕਰੀਏ।
ਹਾਂ, ਤੈਨੂੰ ਤੂੜੀ ਦਾ, ਤੈਨੂੰ ਕਿਉਂ ਇੰਨਾ ਤੂੜੀ ਨਾਲ ਪਿਆਰ
ਗੱਲਾਂ
ਉਹ ਮੈਂ ਕਿਹਾ ਤੂੜੀ ਦਾ ਰੇਟ ਤਾਂ ਪੁੱਛ ਲਈਏ।
ਰਹਿੰਦਾ ਹੈ? ਇਹਨਾਂ ਨੂੰ ਕੁੱਪਾਂ ਦਾ ਬੜਾ ਚਾਅ ਹੈ ਗੋਗੀ ਅੰਕਲ ਉਹਨਾਂ ਨੂੰ ਇੱਥੇ ਵੀ। ਹਾਂ ਕੁੱਪ ਕਿਵੇਂ ਆ ਦੇਖ, ਤੂੜੀ ਚੱਕ ਰਹੇ ਦੇਖ।
ਇਹ ਆਪਣੇ ਚੇਂਜ ਆ ਆਪਣੇ।
ਹੈ ਹਾਂ, ਬਸ ਜਿੱਥੇ ਦੇਖਦਾ ਉੱਥੇ ਹੀ ਪੁੱਛਣ ਲੱਗ ਜਾਂਦਾ।
ਇਹ ਕਿਹੜਾ ਚੱਲਣਾ ਆ ਆਪੇ ਆਪਣੇ ਨਾ ਜਾਂ 500 ਕਰ
ਇਹ ਤਾਂ ਦੇਖ ਲੈ ਵੀ ਵਪਾਰੀ ਕਿੰਨੀ ਦੂਰੋਂ 400 ਕਿਲੋਮੀਟਰ ਤੋਂ ਤੂੜੀ ਚੱਕਣ ਆਉਣਗੇ। ਹੈ
ਆ ਦੇਖ ਲੈ, ਸੂਏ ਪੱਕੇ ਕਰੇ ਮੈਂ ਕੰਧਾਂ
ਆ ਦੇਖ ਲੈ ਸੂਏ ਪੱਕੇ ਕਰੇ ਵੇ। ਹਾਂ, ਬੜਾ ਨਜ਼ਾਰਾ ਯਾਰ, ਫੁੱਲ ਟ੍ਰੈਫਿਕ ਹੈ ਨਹੀਂ, ਟ੍ਰੈਫਿਕ ਹੈ ਨਹੀਂ ਰੋਡਾਂ ਤੇ ਬਾਈ, ਇਹ ਗੱਲ ਦੀ ਸਿਫਤ ਹੈ।
ਟ੍ਰੈਫਿਕ ਹੈ ਨਜ਼ਾਰਾ ਸਭ ਤੋਂ ਵਧੀਆ ਨਜ਼ਾਰਾ।
ਇੱਧਰ ਨਾ ਇੱਕ ਦਿਖਾਵਾ ਨਹੀਂ ਹੈ,
ਦਿਖਾਵਾ ਨਹੀਂ ਹੈ ਬਿਲਕੁਲ ਨਹੀਂ, ਬਿਲਕੁਲ ਬਿਲਕੁਲ ਨਹੀਂ, ਬਿਲਕੁਲ।
ਸ਼ੋਅ ਘੱਟ ਆ ਯਾਰ।
ਤੇ ਲੱਗਦਾ ਕੋਈ ਡੈਂਕਾ ਗੱਡੀ ਨੂੰ ਦੇ ਲੈ। ਹਾਂ ਦੇ ਲਾ ਕਿੰਨੇ ਜੋ ਜਗ੍ਹਾ ਦੇ ਵਿੱਚ ਆਹ ਤੂੜੀ ਦੀ ਉਰੇ। ਸੋ ਠੀਕ ਹੈ ਜੀ, ਹੁਣ ਸ਼ਹਿਰ ਦੇ ਨੇੜੇ ਤੇੜੇ ਜਾ ਕੇ ਕਰਦੇ ਆਂ ਬਲੌਗ ਅੱਗੇ ਕੰਟੀਨਿਊ।
ਉਹਦੇ ਗੰਨਾ ਕਿੰਨਾ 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 ਲੰਬਾ। ਇਹ ਆਪਣੇ ਚੰਡੀਗੜ੍ਹ ਜਾਂਦੀ ਆ ਤੂੜੀ ਇਹ ਸਾਰੀ।
ਕਿਹੜੀ?
ਇਹੀ ਦੀਆਂ ਹੁਣ ਟਰਾਲੀਆਂ ਜਿਹੜੀਆਂ ਫੁੱਲ ਡੱਕ ਡੱਕ ਕੇ ਜਾਂਦੀਆਂ।
ਹਾਂ ਬਈ ਦੇਖੋ, ਇਹ ਜਾਂਦੀ ਗੋਗੀ 2-200 ਕੁਆਂਟਲ, 250-250 ਕੁਆਂਟਲ ਪਾ ਕੇ ਮਾਲ। ਦੇਖ ਬੱਲਾ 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 ਬੱਲਾ, ਟਰੱਕ ਏ ਬਾਈ, ਬੱਲੇ ਬਣਾਇਆ ਪਿਆ।
ਮੈਂ ਪਈਆ ਤੂੜੀ ਆ ਥੋੜੀ।
Tractor ਵੀ ਛੋਟਾ ਜਾ ਕੇ ਹੈ
ਹਾਂਜੀ, ਤਾਂ ਹੀ ਤਾਂ ਚੱਲ।
ਇਹ ਬਾਈ। ਵਜਨ ਪਾਉਣੇ ਇੱਧਰੋਂ ਦੇਖ ਗੋਗੀ, ਪਰੋਈ ਪਈ ਆ, ਪਰੋਈ ਨਹੀਂ ਪਈ ਹਨਾ।
ਹੋਰ
ਉਹ ਦੇਖੋ ਕਿੱਡਾ ਧਾਮ ਜਾਮ ਹੈ, ਕਿੱਡੇ ਕਿੱਡੇ ਟਰੱਕ ਹੈ।
ਇਹ ਹਿਮਾਚਲ ਜਾਂਦੀ ਆ ਤੂੜੀ।
ਤੇ ਫਿਰ
ਇਹ ਹਿਮਾਚਲ ਜਾਂਦੀ ਹੈ ਫਿਰ, ਇਹ ਲੱਗਦੀ ਵੀ ਗੋਗੀ ਚੰਗੇ ਰੇਟ ਹੋਊਗੀ। ਖਰਚਾ ਵੀ ਬਹੁਤ ਕਰਕੇ ਲਿਆਣਾ ਇਹਨਾਂ ਨੇ।
ਦਰਦ ਹੋ ਰਿਹਾ ਉਰੇ।
ਗੋਗੀ ਕਹਿੰਦਾ ਮੈਂ ਦੇਖਣਾ ਭੂੰਡ।
ਮੈਂ ਥੋੜੀ ਦੇਖਣਾ ਤਾਂ ਛਿੰਦੇ ਵੀਰ ਨੂੰ ਸ਼ੌਕਰ ਦਾ ਨਹੀਂ ਤਾਂ ਪਤਾ, ਕਹਿੰਦਾ ਵੀ ਸ਼ੌਕਰ ਕਿੱਥੇ ਹੁੰਦਾ।
ਲਓ ਬਈ ਮਿੱਤਰੋ, ਕੋਟਕਪੂਰੇ ਖੜੇ ਆ ਤੇ ਇੱਥੇ ਬਾਈ ਜੋ ਜਿੱਥੋਂ ਆਪਾਂ ਰਤਨ, ਉਹ ਆਪਾਂ ਨੇ ਰਤਨ ਨਾ ਉਹ ਕਹਿ ਹੋ ਤਾਂ ਮੈਨੂੰ ਭੁਲੇਖੇ ਨਾ, ਸਪੀਡ ਬੇਸ ਵਾਲਾ ਹਨਾ, ਸਪੀਡ ਬੇਸ ਵਾਲਾ ਆਪਾਂ ਨੇ ਡੀਜ਼ਲ ਪੰਪ ਲਿਆ ਤਾਂ ਉਹ ਵੀਰ ਨੂੰ ਆਪਾਂ ਨੇ ਮਿਲ ਕੇ ਜਾਣਾ। ਉਹ ਤੋਂ ਸ਼ਾਇਦ ਦੇਖਦੇ ਆ ਵੀ ਇੱਕ ਪਾਈਪ ਦਾ ਟੋਟਾ ਜਿਹਾ ਲੈ ਕੇ ਜਾਣਾ ਆਪਾਂ ਨੇ ਹੋਰ। ਸੋ ਵੀਰ ਦੀ ਲੋਕੇਸ਼ਨ ਨਹੀਂ ਪਤਾ, ਅਸੀਂ ਵੇਟ ਕਰ ਰਹੇ ਹਾਂ ਇੱਥੇ, ਬਾਕੀ ਆਉਂਦਾ ਬਾਈ ਫਿਰ ਅੱਗੇ ਚੱਲਦੇ ਹਾਂ। ਠੀਕ ਹੈ ਜੀ। ਰਤਨ ਟਰੇਡਿੰਗ ਕੰਪਨੀ 'ਚ ਅੱਜ ਇੱਕ ਤੁਹਾਨੂੰ ਵਧੀਆ ਚੀਜ਼ ਦਿਖਾਉਣੀ ਹੈ, ਤੁਹਾਡੇ ਫਾਇਦੇ ਵਾਲੀ ਦਿਖਾਉਣੀ ਹੈ। ਇਹ ਹੈ ਬਾਈ ਯੂਰੀਆ ਪਾਉਣੀ ਵਾਲੀ ਮਸ਼ੀਨ। ਓਹੋ ਹੋ, ਬੜਾ ਦੱਬ ਕੇ ਮਾਰਦੀ ਓਏ। ਕਿੰਨੀ ਫਾਟ ਕਵਰ ਕਰਦਾ ਇਹ?
ਇਹ 50 ਤੋਂ 60 ਫੁੱਟ ਏਰੀਆ ਕਵਰ ਕਰਦਾ ਜੀ।
50 ਤੋਂ 60 ਫੁੱਟ ਆ ਇਹਦੇ ਫੰਕਸ਼ਨ ਆ ਹਨਾ।
ਹਾਂਜੀ। ਆਹ ਦੇ ਫੰਕਸ਼ਨ ਆ ਜੀ, ਆਹ ਰੇਟ।
ਹੈ ਕੀ ਇਹ ਸ਼ਾਪ ਦਾ ਨਾਮ ਕੀ ਹੈ ਆਪਣੀ?
ਰਤਨ ਟ੍ਰੇਡਿੰਗ ਕੰਪਨੀ ਜੀ, ਕੋਟਕਪੂਰਾ।
ਕੋਟਕਪੂਰਾ ਹਨਾ। ਸੋ ਕੋਟਕਪੂਰੇ ਚ ਪਹੁੰਚੇ ਆ ਜੀ ਅਸੀਂ, ਆ ਰਹੇ ਸੀ ਮੁਕਤਸਰ ਸਾਹਿਬ ਤੋਂ ਤੇ ਵੀਰ ਉਹਨਾਂ ਦੇ ਫੋਨ ਕੀਤਾ, ਮੈਂ ਵੀ ਅਸੀਂ ਪੈਪ ਦੀ ਇੱਕ ਲੈਂਥ ਲੈਣੀ ਹੈ ਤੇ ਦੁਕਾਨ 'ਚ ਅੱਜ ਵਿਜ਼ਿਟ ਕਰਿਆ। ਬਹੁਤ ਤਰ੍ਹਾਂ ਦਾ ਬਾਈ ਪ੍ਰੋਡਕਟ ਹੈ, ਚੱਕੀ, ਕੰਪਰੈਸ਼ਰ, ਆਹ ਕਟਰ ਕੁਟਰ ਆਰੇ ਕਹਿ ਦਿੰਦੇ ਆਪਾਂ, ਹਰ ਇੱਕ ਤਰ੍ਹਾਂ ਦਾ ਜਿੰਨਾ ਵੀ ਮਤਲਬ ਆਪਾਂ ਨੂੰ ਰੂਟੀਨ ਦੇ ਵਿੱਚ ਵਰਤੋਂ ਚ ਆਉਣੇ ਵਾਲਾ ਸਮਾਨ ਹੈ, ਬਹੁਤ ਹੈ। ਸਭ ਤਰ੍ਹਾਂ ਦੇ ਡੀਜ਼ਲ ਪੰਪ 'ਚ ਵੀ ਬਹੁਤ ਤਰ੍ਹਾਂ ਦੀ ਚੋਇਸ ਆ ਗਈ ਹੁਣ। ਸੋ ਕੰਟੈਕਟ ਨੰਬਰ ਆਪਾਂ ਸਕਰੀਨ ਤੇ ਨਾਲ ਤੁਹਾਨੂੰ ਸ਼ੇਅਰ ਕਰ ਦਿੰਦੇ ਆ। ਸੋ ਜਿਹਨੇ ਭਾਈ ਲੈਣਾ ਆਨਲਾਈਨ ਤਾਂ ਪੂਰੇ ਆਲ ਪੰਜਾਬ 'ਚ ਕਰ ਦਿੰਦੇ ਹੋ ਹਨਾ?
ਜਿੱਥੇ ਬੱਸ ਦੀ ਸਰਵਿਸ ਹੈ ਨਾ ਜੀ, ਅਸੀਂ ਉੱਥੇ ਸਿੱਧਾ ਭੇਜ ਦਿੰਦੇ ਹਾਂ।
ਠੀਕ ਹੈ, ਸਿੱਧਾ ਭੇਜ ਦਿੰਦੇ ਆ।
ਹਾਂ, ਜੇ ਨਹੀਂ ਹੈਗੀ ਫਿਰ ਅਸੀਂ ਲੁਧਿਆਣੇ ਭੇਜ ਦਿੰਦੇ ਹਾਂ, ਲੁਧਿਆਣੇ ਤੋਂ ਬੱਸ ਹੈ ਉਹਦੀ
ਅੱਛਾ, ਫੇਰ ਲੁਧਿਆਣੇ ਭੇਜ ਦਿੰਦੇ ਆ। ਵੀਰ ਕਹਿੰਦੇ ਵੀ ਅਸੀਂ ਸਰਵਿਸ ਆਨਲਾਈਨ ਕਰ ਦਿੰਦੇ ਆ ਵੀ ਜਾਣੀ ਜੇ ਅਸੀਂ ਲੁਧਿਆਣੇ ਭੇਜ ਦਿੰਦੇ ਆ ਬੱਸ ਰਾਹੀਂ, ਫਿਰ ਅੱਗੇ ਸਪਲਾਈ ਹੋ ਜਾਂਦਾ। ਬੱਸ ਰਾਹੀਂ ਲੁਧਿਆਣੇ ਤੋਂ ਤਾਂ ਤਕਰੀਬਨ ਸਾਰੇ ਪੰਜਾਬ 'ਚ ਨੂੰ ਬੱਸਾਂ ਜਾਂਦੀਆਂ ਹਨਾ।
ਸਾਰੇ ਪੰਜਾਬ 'ਚ।
ਹਾਂ ਹਾਂਜੀ, ਹਾਂ
ਹੁਣ ਵੀ ਜਿਵੇਂ ਭੇਜੇ ਨਗ, ਉਹਦੇ 'ਚ 1-2 ਦਿਨ ਦਾ ਸਮਾਂ ਲੱਗ ਜਾਂਦਾ, ਜਿਹੜਾ ਲੁਧਿਆਣੇ ਤੋਂ ਅਸੀਂ ਕਰਨਾ ਹੁੰਦਾ।
ਬਿਲਕੁਲ ਬਿਲਕੁਲ,
ਇੱਥੋਂ ਜੇ ਸਿੱਧੀ ਜਾਂਦੀ ਹੈ ਤਾਂ 2-3 ਘੰਟਿਆਂ ਬਾਅਦ ਚੀਜ਼ ਪਹੁੰਚ ਜਾਂਦੀ।
2-3 ਘੰਟਿਆਂ ਦਾ। ਸੋ ਬਹੁਤ ਬਹੁਤ ਮਿਹਰਬਾਨੀ। ਲਓ ਜੀ ਮਿੱਤਰੋ, ਪਹੁੰਚ ਚੁੱਕੇ ਹਾਂ ਜੀ ਪਿੰਡ ਈਸੇਵਾਲ।
ਮੈਨੂੰ ਗੱਲ ਕਰਨੀ ਤੇ ਯਾਰ।
ਸੋ ਈਸੇਵਾਲ ਪਹੁੰਚੇ ਆ ਜੀ ਤੇ ਵੀਰ DAVINDER ਵੀਰ ਅੱਗੇ ਅੱਗੇ ਜਾ ਰਹੇ ਆ ਗੱਡੀ ਲੈ ਕੇ, ਸਾਨੂੰ ਲੈ ਕੇ ਆਏ ਜੀ ਇਹ ਨਹਿਰ ਕੋਲੋਂ। ਤੇ ਹੁਣ ਵੀਰ ਦਾ ਦਿਖਾਉਂਦੇ ਆਪਾਂ ਤੁਹਾਨੂੰ, ਫਾਰਮ ਤੇ ਲਿਆਵਾਂਗੇ। ਠੀਕ ਹੈ ਜੀ, ਜੁੜੇ ਰਹੋ ਜੀ ਬਲੌਗ ਦੇ ਨਾਲ। ਸੋ ਈਸੇਵਾਲ ਪਿੰਡ ਗੋਗੀ ਕਾਫੀ ਤਰੱਕੀ 'ਚ ਪਿੰਡ ਆ ਨਾ ਇਹ।
ਬਹੁਤ ਵਧੀਆ ਤਰੱਕੀ ਚ।
ਤੇ ਬਾਈ ਆਲੂ ਉਲੂ ਵਾਲੇ ਵੱਟ ਕੱਢੇ ਪਏ ਆ। ਮੈਂ ਕਹਿੰਦਾ ਗੋਗੀ ਤੂੰ ਦੇਖ, ਉਰੇ ਸਿੱਖਣ ਨੂੰ ਮਿਲੂਗਾ ਅੱਜ ਤੈਨੂੰ ਹੋਰ ਵੀ ਬਹੁਤ ਕੁਝ ਵੀ। ਆਲੂਆਂ ਦੀ ਜਿਹੜੀ ਬੇਲ ਬੂਲ ਆਪਣੀ ਸੁੱਕੀ ਹੈ ਨਾ ਮਾੜੀ ਮੋਟੀ ਹਨਾ।
ਹਾਂ, ਉਹ ਆਪਣੀ ਬੇਲ ਮਾੜੀ ਜਿਹੀ ਪਾਣੀ ਕਰਕੇ ਉਹ ਸੁੱਕੀ ਆ, ਹੋਰ ਕੋਈ ਦਿੱਕਤ ਨਹੀਂ ਹੈਗੀ।
ਬਸ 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 ਬਸ, ਬਿਲਕੁਲ ਬਿਲਕੁਲ। ਆਹ ਖੜੀ ਆ ਗੋਗੀ PSS।
ਚੱਲ ਠੀਕ ਆ, ਮੈਂ ਲਾਉਣਾ ਫਿਰ।
ਚਲੋ ਵੀ ਸੂਰਮਿਓ, ਆਜੋ ਵੀ। ਸਤਿ ਸ੍ਰੀ ਅਕਾਲ ਜੀ।
ਸਾਰੀ ਵਾਰੀ ਲੱਗ ਗਈ ਅੱਜ ਵੀ ਹੈ।
ਸਤਿ ਸ੍ਰੀ ਅਕਾਲ ਵੀ, ਹੋ ਠੀਕ ਠਾਕ ਹੋ? ਹਾਂਜੀ ਠੀਕ ਹੈ ਜੀ। ਹੋਰ ਨਾ ਜੀ, ਅੱਜ ਫਿਰ ਕੋਟਕਪੂਰੇ ਰੁਕੇ ਤੇ ਹੀ ਆਉਂਦੇ ਆਉਂਦੇ।
ਮੈਂ ਤਾਂ ਕਿਹਾ ਤੁਸੀਂ ਅੱਜ ਮੁੜ ਗਏ ਹੋ ਫਿਰ ਰੋਗੀ।
ਉਹ ਕੋਟਕਪੂਰੇ ਵਾਲੇ ਤੋਂ ਵੀ।
ਉੱਥੋਂ ਪਾਈਪ ਲੈਣਾ ਤਾਂ ਜੀ ਇੱਕੋ ਡੀਜ਼ਲ ਪਾਉਣੀ ਵਾਲੀ ਮਸ਼ੀਨ ਨਹੀਂ ਤੀ ਲਈ ਆਪਾਂ ਨੇ, ਉਹਦਾ ਪਾਈਪ ਜੀ ਲੈਂਥ ਲੰਬੀ ਕਰੀ ਹੈ 12 12 24 ਫੁੱਟ ਦੀ ਆਪਾਂ ਨੇ ਪਾਈਪ ਕਰ ਲਈ।
ਹਾਂ, ਉਹ
ਉਹ ਗੰਨ ਦੇ ਮੂਹਰੇ ਲੱਗਣਾ ਇਹ ਗੰਨ ਜਿਹੜੀ ਲਿਆਂਦੀ ਤੀ।
ਜਿਹੜੇ ਉਹ ਗੰਨ ਲਿਆਂਦੀ।
ਹਾਂ ਜੀ, ਫਿਰ ਉਹ ਲੈਣਾ ਤਾਂ ਜੀ ਸਮਾਨ ਜਾ, ਉਹ ਕੁਦਰਤੀ ਵੀਰ ਨੂੰ ਫੋਨ ਕਰ ਲਿਆ, ਉਹ ਕਹਿੰਦਾ ਬਸ ਉਰੀ ਆ ਜਾਓ, ਕਹਿੰਦਾ ਇੱਥੇ ਦੀ ਸਿੱਧਾ ਸਿੱਧਾ ਜੀ ਪੂਰਾ ਪਤਾ ਲੱਗ ਗਿਆ ਨਾ।
ਹੁਣ ਤਾਂ ਪਤਾ ਲੱਗਾ ਸਿੱਧਾ ਰਾਹ ਪਿੰਡ ਨੂੰ। ਉਹ ਤੁਸੀਂ ਉੱਧਰ ਕੱਲ ਐਵੇਂ ਚਲੇ ਗਏ, ਆਹੀ ਰਾਹ ਜਾਣਾ ਸੀ ਕੱਲ ਵੀ ਤੁਸੀਂ, ਨਾਲੇ ਸਾਨੂੰ ਇੱਥੇ ਰਲ ਜਾਂਦੇ ਸੀ ਅਸੀਂ ਜੈਤਲੋਂ ਆਪਾਂ।
ਹਾਂ, ਇੱਧਰ ਨੂੰ ਠੀਕ ਰਿਹਾ ਸਾਨੂੰ ਅੱਜ।
ਹੁਣ ਆ ਬਾਹਰ ਨਹਿਰ ਸਿੱਧੀ ਦੋਰਾਹੇ ਜਾ ਕੇ ਨਿਕਲਣੀ ਹੈ।
ਹਾਂਜੀ ਹਾਂਜੀ, ਬਸ ਬਸ ਠੀਕ ਹੈ ਜੀ।
ਸਿੱਧੇ ਉੱਥੋਂ ਦੋਰਾਹੇ ਸਿੱਧਾ ਉਹ ਸਾਡਾ।
ਇਸੇ ਵਾਲ ਵੀ ਖਾਸਾ ਬੜਾ ਪਿੰਡ ਹੈ ਜੀ, ਇਹ ਵੀ
ਹਾਂ, ਪਿੰਡ ਦਾ ਵੱਡਾ ਹੈ, ਆਪਣੇ ਹੈਗੇ 1500-1600 ਵੋਟ ਪਿੰਡ ਦੀ।
ਬਹੁਤ ਬੜਾ ਪਿੰਡ ਹੈ। ਖਾਸਾ, ਫਿਰ ਸਾਡੇ ਨਾਲੋਂ 3 ਗੁਣਾ ਬੜਾ ਪਿੰਡ ਹੈ, ਸਾਡੀ 600 ਵੋਟ ਹੈ ਪਿੰਡ ਦੀ।
ਤੇ ਆਏ ਆ ਵੀ ਆਪਣੇ ਵਿੱਚੋਂ ਵਿਹਲਾ ਪਿਆ, ਆਲੇ ਦੁਆਲੇ ਫਿਰਨੀਆਂ ਦੇ ਕੋਠੀਆਂ ਪੈ ਹਾਂ ਹਾਂ ਯਾਰ, ਇਧਰੋਂ ਪਿੰਡੋਂ ਆਪਾਂ ਘਰਾਂ ਕੋਈ ਰਾਹ ਆਉਂਦਾ।
ਠੀਕ ਹੈ ਜੀ। ਇਹ ਆਪਣਾ ਫਾਰਮ ਆ ਗਿਆ ਮੋਟਰ, ਠੀਕ ਹੈ, ਖੇਤਾਂ ਚ ਆ ਗਏ ਉਰੇ ਆਪਾਂ। ਆ ਪਿੰਡ ਆਪਣਾ ਉਹ ਪਿੱਛੇ ਰਹਿ ਗਿਆ ਈਸੇ ਵਾਲ।
ਹਾਂ, ਪਿੰਡ ਆਪਾਂ ਜਿਹੜੇ ਆਪਾਂ ਛੱਡ ਗਏ
ਠੀਕ ਹੈ ਠੀਕ ਹੈ ਜੀ।
ਜਮਾਂ ਕੋਲੇ ਹੀ ਆ ਪਿੰਡ ਦੇ। ਤੇ ਜਦੋਂ ਪਹਿਲਾਂ ਪਹਿਲਾਂ ਬਣਾਇਆ ਸੀ, ਉਦੋਂ ਲੋਕਾਂ ਨੂੰ ਲੱਗਦਾ ਵੀ ਯਾਰ ਬਾਹਰ ਬਾਹਰ ਬਣਾ ਲਿਆ, ਪਰ ਇੱਥੇ ਹੈ ਆਰਾਮਦਾਇਕ ਆ।
ਹਾਂ, ਨੇੜਿਓਂ ਹੈ ਜੀ। ਹੂੰ ਹੂੰ ਬਿਲਕੁਲ ਬਿਲਕੁਲ, ਇੱਥੇ ਆਰਾਮਦਾਰੀ। ਹਾਂ ਸਹੀ ਹੈ ਜੀ।
ਹਾਂ, ਹੁਣ ਇਹ ਕਰਨ ਲੱਗੇ ਆ, ਉਦੋਂ ਪਹਿਲਾਂ ਵੀ ਯਾਰ ਸ਼ੈੱਡ ਬੜਾ ਵੱਡਾ ਮਾਰਿਆ, ਹੁਣ ਇਹ ਵੀ ਛੋਟਾ।
ਸਮਾਨ ਕਿੱਥੇ ਪੂਰਾ ਹੁੰਦਾ ਜੀ।
ਹੁਣ ਇਹ ਸਾਰਾ ਸੱਟ ਦੇਣਾ ਆਪਾਂ ਐਤਕੀ ਆਲੂਆਂ 'ਚ।
ਅੱਛਾ, ਆਹ ਪਿੱਛੇ ਤੇ ਵੀ ਠੀਕ ਹੈ, ਬਸ ਠੀਕ ਹੈ ਜੀ।
ਸਾਰਾ ਸਾਰਾ ਉੱਥੇ ਤੱਕ ਟੋਟਲ ਸਾਰਾ ਕੈਂਚੀਆਂ ਆਪਣੇ ਬਣਾਈਆਂ ਪਹਿਲਾਂ ਹੀ, ਪਿੱਲਰ ਆਪਾਂ ਉਸ ਹਿਸਾਬ ਨਾਲ ਬਣਾਈ ਸੀਗੇ। ਆਪਣਾ 200 ਫੁੱਟ ਲੰਬਾ, 50 ਫੁੱਟ ਚੌੜਾਈ ਹੈ ਜੀ, 200 ਫੁੱਟ ਲੰਬਾਈ ਹੈ ਇਹਦੀ।
ਹਾਂਜੀ ਹਾਂਜੀ। ਅੱਛਾ, 200 ਫੁੱਟ ਲੰਬਾਈ ਹੈ ਜੀ, ਠੀਕ ਹੈ।
ਹਾਂ, ਪਹਿਲਾਂ ਵੀ ਉਸ ਹਿਸਾਬ ਨਾਲ ਬਣਾਈ, ਇੱਥੋਂ ਕੈਂਚੀਆਂ ਪਾ ਕੇ ਇਹ ਸਾਰਾ ਸੱਤ ਦੇਣਾ ਕੱਲਾ ਮਾੜਾ ਉਨਾ ਕੁ ਵਿਹੜਾ ਰੱਖਾਂਗੇ, ਉਹਨੂੰ ਪੱਕਾ ਕਰ ਦਾਂਗੇ ਮਾੜਾ।
ਆਓ ਬਸ ਠੀਕ ਹੈ ਜੀ, ਬਹੁਤ ਹੋ ਜਣੀ ਜਗ੍ਹਾ ਬਾਤ।
ਮੂਹਰੇ ਗਰਾ ਗੁਰਾ ਲਾ ਲਈਦੇ ਆਲੂਆਂ ਨੂੰ।
ਆਲੂਆਂ ਨੂੰ ਵੀ ਤੁਹਾਨੂੰ ਆਰਾਮਦਾਰੀ ਹੋ ਜੂ ਫਿਰ ਸ਼ੈੱਡ ਦੀ।
ਹਾਂ, ਇੱਧਰ ਉਨੀ ਕੁ ਕਣਕ ਬੀਜੀ ਜਿਹੜੀ ਬਸ ਆਪਾਂ ਜਿਹੜੀ ਉਹ ਤੋਂ ਰਹਿਤ ਵਾਲੀ।
ਆ ਆਪਣੇ ਹੋਈ ਆਲੂ ਆ।
ਹਾਂ, ਜਦੋਂ ਤਾਂ ਇੱਥੋਂ ਆਪਾਂ ਜਿਹੜੀ ਆ ਜਦੋਂ ਆਪਾਂ ਸੂਆ ਟੱਪ ਜਾਂਦੇ ਆ।
ਕਣਕ ਤਾਂ ਤੁਹਾਡੇ ਬਹੁਤ ਘੱਟ ਹੈ ਇੱਧਰ ਨੂੰ, ਆਲੂ ਇਹ ਆਲੂ ਸਾਰਾ ਦਿਖ ਰਿਹਾ ਜੀ, ਜਿੰਨਾ ਵੀ ਦਿਖ ਰਿਹਾ ਆਲੂ।
ਹਾਂ, ਤੈਨੂੰ ਦੱਸਿਆ ਸਾਡੇ ਤੇ ਕਣਕ ਨੂੰ ਕਮੈਨੇ ਨਹੀਂ ਚੱਲਦੀਆਂ। ਠੀਕ ਆ।
ਕਣਕ ਚ ਕਮੈਨਾ ਵਿਹਲੀਆਂ ਹੁੰਦੀਆਂ ਇੱਥੇ।
ਹਾਂ, ਬਸ ਇੱਥੇ ਆ ਇਹਦੇ ਵਿੱਚ ਜਿਹੋ ਜੀ ਹੋ ਗਈ ਬਸ ਖਾਣ ਨੂੰ, ਇਹਨਾਂ ਨੂੰ ਰਿਓ ਨਾ ਗੂੜਾ ਇਹਨੂੰ ਬਸ।
ਅੱਛਾ, ਬਸ ਆਹੀ ਹੈ, ਉਹ ਲੱਗ ਲੰਬੀ ਜੀ ਬੀਜਤੀ ਬਾ ਇੱਥੇ ਔਗਰ ਲਾ ਕੇ ਇੱਥੇ ਹੀ ਆਪਣੀ ਕੱਢ ਲੈਣੀ ਹੈ।
ਹਾਂ, ਬਸ ਆਪਦੇ ਜੋਗੀ ਹੈ ਜੀ ਉਹ ਵੀ। ਹਾਂ, ਤੇ ਬੰਦਿਆਂ ਨੂੰ ਬੋਨੀ ਲੈ ਲੈਣੀ ਆ 4-5, 150 ਕੁਆਂਟਲ ਟਰਾਲੀ ਆ ਕੋ।
ਨਾ ਠੀਕ ਹੈ ਠੀਕ ਹੈ ਜੀ।
ਆਜੋ ਆਲੂ ਦੇਖ ਕੇ ਆਈਏ ਆਜੋ।
ਆ ਜਾ ਮਰਾ ਲਈਏ ਗੋਗੀ ਵੀ ਆਲੂਆਂ ਚ ਨਹੀਂ। ਕਣਕ ਆਪਣੇ ਨਾਲੋਂ ਗੇਤੀ ਹੈ ਜੀ ਉਧਰ, ਸਾਡੇ ਨਾਲੋਂ ਆ ਜਿਹੜੀ ਮਾੜੀ ਮੋਟੀ ਇੱਧਰ ਹੋਈ ਵੀ ਆ।
ਕਣਕ ਸਾਡੇ ਤਾਂ ਐਵੇਂ ਨਾਲ ਬੀਜਦੇ, ਸਾਡੇ ਸਿੱਧੀ ਬੀਜਦੇ ਆ, ਕੋਈ ਆਪਣਾ ਵਿੱਚ ਹੀ ਆ ਇਹਦੇ ਨਾਲ ਹੀ।
ਹੂੰ ਹਾਂਜੀ ਠੀਕ ਹੈ ਜੀ।
ਆਪਣੇ ਸੁਪਰ ਸੀਡਰ ਕਹਿੰਦੇ ਇਹਨੂੰ।
ਹਾਂਜੀ ਹਾਂਜੀ ਹਾਂਜੀ। ਕਰੋਨਾ 19 20 ਚ ਆਇਆ ਤਾ ਜੀ।
19 ਜਾਏ।
19 ਜੀ ਲਿਆਂਦੀ ਜੀ।
ਜੌਨ ਡੀਅਰ ਮਸ਼ੀਨ, ਠੀਕ ਹੈ ਜੀ।
ਹਾਂ, ਇਹ LR ਆਲੂ ਵੇਚਿਆ ਸੀ ਉਹ ਗੁਜਰਾਤ ਦੇ ਨੇ।
ਤੁਸੀਂ ਫਿਰ ਇਹਦੇ ਨਾਲ ਵੀ SMS ਲਾ ਕੇ ਵੱਢਦੇ ਹੋ ਜੀ?
ਹਾਂ, ਨਾਲ ਹੀ ਰੀਜਨਲ ਨਾਲ ਹੀ ਲੱਗਿਆ ਇਹਦਾ, ਹੁਣ ਲਾ ਕੇ ਰੱਖਿਆ ਆ।
ਅੱਛਾ, ਨਾਲ ਹੀ ਲੱਗਿਆ ਹੋਇਆ। ਠੀਕ ਹੈ ਠੀਕ ਹੈ ਜੀ। ਉਹ ਇਹਦਾ ਵੀ ਫਿਰ ਹੈ ਤਾਂ ਹੌਲੈਂਡ ਕਮੈਨ ਮੰਗਿਆ, ਵੀਰ ਮੰਗਿਆ ਉਹਦਾ ਜਿਵੇਂ ਹੈ ਨਾ ਉਹਨਾਂ ਦਾ ਕੰਮ।
ਹਾਂ, ਇਹ ਮੰਨ ਲਾ ਕਿ ਚੱਲ ਇਹਦੀ ਵੱਡੀ ਪ੍ਰੋਬਲਮ ਆਉਂਦੀ।
ਇਹ ਥੋੜੀ ਛੋਟੀ ਆ ਨਾ ਉਹਦੇ ਨਾਲ।
ਹਾਂ, ਇਹਦੀ ਪ੍ਰੋਬਲਮ ਕੱਟ ਕੋ ਟੁੱਡਾ ਹੀ ਆ ਇਹਦਾ। ਇਹਦੀ ਪ੍ਰੋਬਲਮ ਇੱਕ ਇਹ ਆਉਂਦੀ ਸੀ, ਜੇ ਮੰਨ ਲਾ ਵੀ ਸਮਾਨ ਦੀ ਪ੍ਰੋਬਲਮ ਆ ਜਾਂਦੀ, ਹੋਰ ਨਹੀਂ ਕੋਈ ਗੱਲ ਹੈਗੀ।
ਅੱਛਾ, ਹੋਰ ਨਹੀਂ ਕੋਈ ਤੰਗੀ ਹੈਗੀ, ਠੀਕ ਹੈ।
ਜੇ ਕਿਤੇ ਮਸ਼ੀਨ ਨੂੰ ਜੇ ਮੰਨ ਲਾ ਵੀ ਜੇ ਕੋਈ ਟੁੱਟ ਭੱਜ ਦੀ ਹੋ ਜਾਵੇ, ਫਿਰ ਉਹ 4-5 ਦਿਨ ਨਹੀਂ ਮਿਲਦਾ ਜੀ।
ਹਾਂਜੀ ਹਾਂਜੀ। ਅੱਛਾ, 4 ਬੰਦੇ ਨਹੀਂ ਮਿਲਦਾ।
ਹਾਂ, ਆਹ ਪ੍ਰੋਬਲਮ ਆ, ਹੋਰ ਕੋਈ ਪ੍ਰੋਬਲਮ ਨਹੀਂ ਜੀ।
ਉਹ ਗੇਅਰ ਗੁਰ ਮੈਂ ਕਹਿੰਦਾ ਜੌਂਡੀਅਰ Tractor ਮੰਗੇ ਇਹਦੇ।
ਮੈਂ ਕਹਿੰਦਾ ਊਂ ਤਾਂ ਇਹਦਾ ਵਰਗਾ ਇੰਜਣ ਵੀ ਇਹਦੇ ਵਰਗਾ ਕੋਈ ਹੈ ਹੀ ਨਹੀਂ ਸਾਨੂੰ ਨਾਲ ਵੀ ਇੰਨੀ ਜ਼ਿਆਦਾ ਬਣਾਈ ਹੋਈ ਆ, ਘੈਂਟ ਚੀਜ਼।
ਹੂੰ ਬਿਲਕੁਲ। ਉਹ ਵੀ Tractor ਮੰਗਿਆ ਮੈਂ ਕਹਿੰਦਾ ਜਿੰਨੇ ਵੀ ਇਹਦੇ।
ਹਾਂ, ਆਪਾਂ ਨੂੰ Tractor ਦਾ ਜੌਂਡੀਅਰ ਦੇ ਕਰਕੇ ਆਪਾਂ ਇਹ ਲਈ ਸੀਗੀ, ਉਹ ਨਹੀਂ ਕਿਸੇ ਦੁੱਖੋਂ ਮਾੜੀ ਹੈਗੀ, ਕੁਆਲਿਟੀ ਬਹੁਤ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਇਹ ਫਿਰ ਆਪਣੀ ਸਟਾਫ ਪੂਰੀ ਦੇ ਲੋਕਲ ਹੋਣਾ ਜਿਹੜਾ ਚਲਾਉਂਦਾ।
ਹਾਂ ਹਾਂ, ਉਹ ਹੋਰ ਚਲਾਉਣੀ ਤਾਂ ਕੋਈ ਇਹਦੇ ਵਿੱਚ ਨਹੀਂ ਵੱਖਰੀ ਆਪ ਆਪਦੀ ਆਪਦੀ, ਉਹਦੇ ਵਿੱਚ ਤਾਂ ਕੋਈ ਚੱਕਰ ਹੀ ਨਹੀਂ ਆ।
ਠੀਕ ਹੈ, ਠੀਕ ਹੈ ਜੀ। ਆਪਣੀ ਆਪਣੀ ਵੜਦੇ ਆ ਕਿ ਬਾਹਰ ਵੀ ਕਿਸੇ? ਅੱਛਾ ਜੀ,
ਮੀਡੀਅਮ ਲੋ ਗੇਅਰ ਹੋਊਗਾ, ਉਹੀ ਸਿਸਟਮ ਆ ਸਾਰਾ, ਕੋਈ ਚਲਾਉਣੀ ਇਹਦੇ ਵਿੱਚ ਕੋਈ ਹੈ ਨਹੀਂ ਔਖੀ।
ਲੋ ਗੇਅਰ ਹਾਈ ਗੇਅਰ। ਹਾਂ ਜੀ, ਕੋਲੇ ਆ ਸਾਰਾ ਹੱਥ ਦੇ। ਆਓ ਫਿਰ ਤੁਸੀਂ ਤਾਂ ਫਿਰ ਆਪਣੀ ਵੱਢਣੀ, ਜਿਵੇਂ ਵੱਢਣੀ ਵੀ ਆਰਾਮ ਨਾਲੇ ਹੈ, ਕੋਈ ਕਾਹਲੀ ਵਾਲਾ ਵੀ ਕੰਮ ਨਹੀਂ।
ਹਾਂ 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 ਹਾਂ
ਹੂੰ ਹੂੰ। ਟਰਾਲੀਆਂ ਫੁੰਮਣ ਸਿੰਘ ਦੀਆਂ ਪਸੰਦ ਨੇ ਹਨਾ ਵੀਰ ਉਹਨਾਂ ਨੂੰ ਸਾਰੀਆਂ।
ਹਾਂ, ਟਰਾਲੀਆਂ ਮੇਰੇ ਕੋਲ ਪੁਰਾਣੀ ਹੈਗੀ ਆਪਣੀ ਸਾਰੀ,
ਠੀਕ ਹੈ ਜੀ, ਠੀਕ ਹੈ। ਨਾ ਨਾ, ਵਧੀਆ ਸੋਹਣਾ ਨਾਮ ਹੈ ਫੁੰਮਣ ਸਿੰਘ ਦਾ ਵੀ।
ਅੱਛਾ ਵੀ ਤੁਸੀਂ ਬਿੱਡ ਤੋਂ ਨਹੀਂ ਚੱਕਦੇ ਹੈ ਨਾ?
ਨਾ, ਇਹ ਪਿੱਛੇ ਆ ਪਿੰਡ ਦੇ।
ਜਿੰਦੂ ਵੀਰ ਬਿੱਡ ਤੋਂ ਚੁਕਾਉਂਦਾ ਸਾਰੇ, ਤੁਸੀਂ ਪਿੱਛੇ ਰੱਖਿਆ ਹੋਇਆ ਥੋੜਾ।
ਹੂੰ,
ਇਹ ਆਪਾਂ ਨੂੰ ਸੋਹਣੀ ਲੱਗਦੀ ਆ ਹੁਣ,
ਹਾਂ।
ਇਹ ਸੋਹਣੀ ਲੱਗਦੀ ਆ।
ਉਹ ਉਵੇਂ ਸੋਹਣੀ ਲੱਗਦੀ ਆ।
ਹਾਂ। ਅੱਛਾ, ਦੂਜੇ ਆਲੂ ਵਾਲੀ ਆ ਗਈ।
ਆਏ ਮਸ਼ੀਨਾਂ ਜਿਹੜਾ ਗੱਲ
ਠੀਕ ਹੈ, ਠੀਕ ਹੈ।
ਤਕਰੀਬਨ।
ਹੂੰ,
ਹੁਣ ਲਾਵਾਂ ਵਾਪਸ ਵਿੱਚ
ਠੀਕ ਹੈ ਜੀ। ਦੇਖ ਲਓ, ਜਿੰਨਾ ਮਰਜ਼ੀ ਸ਼ੈੱਡ ਬਣਾ ਲਈਏ, ਥੋਂ ਥੋੜੇ ਦਾ ਥੋੜਾ ਆਪਾਂ ਨੂੰ।
ਇਹ ਪੂਰਾ ਹੀ ਕੁਛ ਜੱਟਾਂ ਕੋਲ ਨਹੀਂ ਪੂਰਾ ਆਉਂਦਾ ਹੁੰਦਾ ਜਗ੍ਹਾ।
ਹਾਂ, ਜਾਂ ਮੈਂ ਕਹਿੰਦਾ ਤੁਸੀਂ ਆਲੂ ਉਲੂ ਪੱਟਦੇ ਆ ਫਿਰ, ਜਦ ਮੈਂ ਕਹਿੰਦਾ ਆਲੂ ਪੱਟਦੇ ਆ ਤੁਸੀਂ, ਫਿਰ ਤਾਂ ਜਗ੍ਹਾ ਵੀ ਬਹੁਤ ਥੁੜ ਦਿੰਦੀ ਹੋਣੀ ਹੈ ਨਾ?
ਉਹਨਾਂ ਨੂੰ ਬਣਾ ਪਹਿਲਾਂ ਸੋਹਣੀ ਵੀ ਇੰਨਾ ਕੁ ਬਣਾ ਲਈਏ, ਇੰਨਾ ਕੁ ਬਣਾ ਲਈਏ। ਹਾਂ, ਬਹੁਤ ਘੱਟ ਜਾਂਦੀ ਆ ਜਗ੍ਹਾ, ਪੂਰੀ ਵੀ ਨਹੀਂ ਹੁੰਦੀ ਜੇ ਮੈਨੂੰ ਇਹ।
ਹੂੰ। ਅੱਛਾ, ਬਾਕੀ Tractor ਉਧਰ ਖੜੇ ਆ।
ਬਾਕੀ ਤਾਂ ਦੋ ਉੱਥੇ ਖੇਤ ਆ ਹੁਣ, ਇੱਕ ਸਪਰੇਅ ਨਾਲ ਪੰਪ ਨਾਲ ਦੀ ਇਹ ਜਨਰੇਟਰ ਵਾਲਾ,
ਅੱਛਾ ਜੀ, ਠੀਕ ਹੈ।
ਅੱਛਾ, ਤੁਸੀਂ ਵਿਸ਼ਵਕਰਮਾ ਨਾਲ ਬੀਜਦੇ ਹੋ?
ਤੇ ਆਪਣੇ ਕੋਲ ਹਾਂ ਲੋਕਲ ਮਸ਼ੀਨਾਂ ਕਰਮਾਂ ਦੇ
ਗੋਗੀ ਦੇਖੋ ਪਿੱਛੇ ਸਪਰੇਅ ਵਾਲੇ ਪੰਪ ਕਿਵੇਂ ਚਿਣੇ ਵੇ ਆ। ਸਪਰੇਅ ਵਾਲੇ ਪੰਪ ਚਿਣੇ ਵੇ ਦੇਖ ਪੂਰੇ।
ਹਾਂ।
ਤੇ
ਨਾ ਨਾ, ਵਧੀਆ ਚੀਜ਼ ਹੈ।
ਬਾਕੀ Tractor ਉੱਥੇ ਨੇੜੇ ਘਰਾਂ ਕੋਲੇ ਸ਼ੈੱਡ ਬਣਾ ਲਿਆ ਸੀਗਾ, ਉੱਥੇ ਲਾ ਲਈ ਉੱਥੇ।
ਠੀਕ ਹੈ ਜੀ, ਠੀਕ ਹੈ।
ਬਾਕੀ ਸਾਰੀ ਇਹ ਅਗਨੀ ਆਈ ਸੀ।
ਅੱਛਾ, ਆਹ ਮਸ਼ੀਨ ਲਿਆਂਦੀ ਜੀ ਹੁਣ ਆਹ? ਅੱਛਾ, ਠੀਕ ਹੈ ਜੀ।
ਆਪਣੀ ਵੀ ਬਿਜਾਈ ਆਹੀ ਮਸ਼ੀਨ ਨਾਲ ਹੋਈ ਵੀ ਹੈ।
ਅੱਛਾ, ਆਲੂ ਵਾਲੀ ਆ ਇਹ। ਠੀਕ ਹੈ, ਠੀਕ ਹੈ, ਠੀਕ ਹੈ।
ਹੈਂ?
ਤੇ ਲੈ ਕਿੰਨਾ ਪੁਰਾਣਾ ਹੈ ਨਾ ਗੋਗੀ ਅਰਜਨ ਨੇ, 555 ਹੀ ਹੈ ਨਾ,
ਕਿੰਨਾ ਪੁਰਾਣਾ ਟਾਇਰ
ਹਾਂ, ਉਹ ਨਵਾਂ ਉਦੋਂ ਹੀ ਆਇਆ
ਤੰਗ ਹਿੱਸਾ।
ਟਾਇਰ ਵੀ।
ਸੀਗਾ,
ਹਾਂ ਜੀ, ਦੂਆ ਹਿੱਸਾ ਵੀ ਤੰਗ ਹੈ ਇਹਦਾ ਮੂਹਰੇ ਵਾਲਾ।
ਇਹ ਆਏ ਗਏ ਸੀ ਉਦੋਂ,
ਹੂੰ, ਬਿਲਕੁਲ ਬਿਲਕੁਲ। ਆ 60 10 ਆ ਗਿਆ ਹਨਾ।
ਦਨਾਲੀ ਵੀ ਇਕੱਠੀ ਕਰਤੀ ਉੱਪਰ ਤੇ।
ਹੂੰ, ਇਹ ਲੋ ਅੰਦਰ ਆ, ਨਾਲੇ ਫਿਰ ਵੀ ਡਸਟ ਪਈ ਜਾਂਦੀ ਆ ਪੂਰੀ।
ਹਾਂ, ਹੈਗੀ ਹੈ।
ਪਰ ਆਪ ਨਹੀਂ ਕਿੱਥੋਂ ਦੀ ਆ ਵੜ ਜਾਂਦੀ ਹੈ ਵਿੱਚ।
ਹਾਂ ਜੀ ਹਾਂ। 654 5 ਆ ਗਿਆ।
ਨਾਲੇ ਜਿੰਦਾ ਨਵਾਂ ਜਮੀ।
ਹਾਂ, ਆ ਦੂਜਾ ਨਵਾਂ ਜਿੰਦਾ ਪਿਆ।
ਆਹ ਤਰਨੇ ਵਾਲਾ ਹੈ ਕੋਈ ਜਿਹਦੇ ਆਹ
ਹੂੰ।
ਬਿਲਕੁਲ ਬਿਲਕੁਲ, ਠੀਕ ਹੈ। ਇੱਕ ਉਹ 50 55 ਇੱਧਰ ਆ ਗਿਆ। 50 55 ਇਹ ਕਿਹੜਾ ਮਾਡਲ ਹੈ ਜੀ?
ਜਿਹੜੇ ਜਿਹੜੇ ਲੋਕ ਇਹੀ ਗਏ ਇਹ ਆ ਫਰਕ ਸਮਝਾ ਪਾਉਂਦਾ ਜਾਂਦਾ।
ਆ ਵੀ 50 55
ਇਹਦਾ ਫਾਇਦਾ ਇਹਨਾਂ ਨੂੰ ਖੁੱਲ੍ਹਣਾ ਨਹੀਂ ਪੈਂਦੇ,
ਹੈ। ਸ਼ਿੰਦੇ, ਸ਼ਿੰਦੇ ਉਰੇ ਯਾਰ Tractor ਦੇਖ ਕਿਹੜਾ ਇਹ।
ਜਿਵੇਂ ਕਹਿੰਦੇ ਵੀ ਉਹ ਨਹੀਂ ਕਰਨਾ ਪੈਂਦਾ,
50 55 ਜੀ।
ਦੇਖਿਆ ਪਹਿਲਾਂ?
ਜਿਹੜਾ ਫਸ ਜਾਂਦਾ ਗੱਭੇ ਜਿਹੇ ਉਹ ਖੁੱਲ੍ਹਣਾ ਨਹੀਂ ਪੈਂਦਾ ਕਈ ਵਾਰ ਇਹੀ ਵਧਾਈ।
ਮੈਂ ਪਹਿਲੀ ਵਾਰ ਦੇਖਿਆ ਇਹ Tractor.
ਹਾਂ, ਪਰ ਕਰਨਾ ਤਾਂ ਪੈਂਦੇ
ਇਹ
ਹਾਂ,
ਕਰਨਾ ਪੈਂਦਾ।
ਦੇਖਿਆ ਮੈਂ ਤਾਂ।
ਹਾਂ, ਪਰ ਇਹ ਨਹੀਂ, ਕੁਆਲਿਟੀ ਬਹੁਤ ਸੋਹਣੀ ਆ।
ਮੈਂ ਪਹਿਲੀ ਵਾਰ ਦੇਖਿਆ।
ਅੱਛਾ,
50 55 ਇਹ 50 75 ਨਹੀਂ,
ਹਾਂ ਹਾਂ, 50 55 ਹੀ ਹੈਗਾ।
ਪੂਰੀ ਟਿਊਬ ਹੈ
ਹਾਂ, ਪੂਰੀ ਵਧੀਆ ਹਾਂ, ਮੂਵੀ ਨੇ ਪਾਈ ਨੂੰ।
55 ਹਾਰਸ ਪਾਵਰ ਇੱਕ ਬੜਾ ਟਾਇਰ ਸਾਈਜ਼ ਐਡੇ ਹੀ ਹੈ ਇਹਦੇ ਜਿੱਡੇ ਹੀ ਹੈ।
ਈ ਸੀਰੀਜ਼ ਚ ਆਇਆ ਇਹ 50 55।
ਅੱਛਾ, ਈ ਸੀਰੀਜ਼ 50 55 ਕੱਲਾ ਆਇਆ, 4 ਵੀਲ ਮੈਂ ਅੱਜ ਦੇਖਿਆ ਇਹ।
ਨਹੀਂ, ਫੋਰ ਵੀਲ ਵੀ ਇਹਦੀ ਸੀਟੀਆਂ ਬੰਦ ਕਰਨਾ।
ਲਓ ਜੀ ਮਿੱਤਰੋ, ਅਸੀਂ DAVINDER ਵੀਰ ਕੋਲੋਂ ਤੁਰ ਪਏ ਹਾਂ ਹੁਣ ਲੁਧਿਆਣੇ ਤੋਂ। ਗੋਗੀ, ਹਾਂ ਵੀ ਕੀ ਕੀ ਜਾਣਕਾਰੀਆਂ ਲਈਆਂ ਹੁਣ?
ਬਾਈ ਵੀਰੇ ਉਹਨਾਂ ਨੂੰ ਤਾਂ ਆਲੂਆਂ ਬਾਰੇ ਬਾਹਲਾ ਹੀ ਪਤਾ, ਤਾਂ ਕਿਤਾਬਾਂ ਹੀ ਆ।
ਕਿਤਾਬਾਂ ਹੀ ਆ, ਰਟੀਆਂ ਪਈਆਂ ਹੁਣ ਤਾਂ ਕੱਲਾ ਕੱਲਾ
ਇਹਨਾਂ ਤਾਂ ਜਿੰਨਾ ਮਰਜ਼ੀ, ਹਾਂ, ਜਿੰਨੀਆਂ ਮਰਜ਼ੀ ਇਹਨਾਂ ਨੂੰ ਸਵਾਲ ਪੁੱਛ ਲਓ, ਉਨੇ ਉਹ ਆਨਸਰ ਪਾਏ ਆ ਵੀ।
ਉਹਨੇ ਉਹ ਆਨਸਰ ਪਾਇਆ।
ਹਾਂ,
ਅਸਲ 'ਚ ਵੀਰ ਉਹਨਾਂ ਦੀ ਅੱਜ ਸਾਰੀ ਮਤਲਬ ਬੜੀਆਂ ਪੁਰਾਣੀਆਂ ਗੱਲਾਂ ਕਰੀਆਂ ਅੱਜ ਵੀ ਕਿਵੇਂ ਹਨਾ, ਵੀ ਕਿਵੇਂ ਕਰਜ਼ਾ ਵੀ ਸਿਰ ਚੜਿਆ ਤੇ ਕਿਵੇਂ ਤਾਰਿਆ ਇੱਕ ਸਾਲ ਦੇ ਵਿੱਚ।
ਇਹਨਾਂ ਤਾਂ ਜ਼ੀਰੋ ਤੇ ਲੈ ਕੇ ਆਪਾਂ ਨੇ ਹਾਈ ਤੱਕ ਪਤਾ ਕਰ ਲਿਆ। ਹਾਂ
ਵੀਰ ਕਹਿੰਦਾ ਸਾਰੇ ਰੋਣੇ ਧੋਣੇ ਵੀ ਦੇਖੋ ਹੈ ਅਸਲ 'ਚ ਕੀ ਹੈ, ਜ਼ਿੰਦਗੀ ਇੱਕ ਹੈ ਸੱਟਾ ਹੀ ਹੈ। ਆਪਾਂ ਰਾਤ ਨੂੰ ਸੌਂਦੇ ਵੀ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਸਵੇਰੇ ਉੱਠਾਂਗੇ ਜਾਂ ਨਹੀਂ ਉੱਠਾਂਗੇ,
ਉੱਠਣਾ ਕਿ ਨਹੀਂ,
ਹਾਂ।
ਨੀਂਦ 'ਚ ਇੰਨੀ ਗਹਿਰੀ ਨੀਂਦ 'ਚ ਸੌ ਜਾਂਦੇ ਆਪਾਂ, ਭਰੋਸਾ ਨਹੀਂ ਹੁੰਦਾ।
ਇੱਕ ਮਿੰਟ ਦਾ ਨਹੀਂ ਭਰੋਸਾ।
ਹਾਂ ਵੀ ਤੂੰ ਹੁਣ ਦੱਸ ਕੀ ਕਹਿਣਾ ਚਾਹੁੰਦਾ?
ਮੈਂ ਕਿਹਾ ਆਪਾਂ ਬਾਸਮਤੀ ਨੂੰ ਸੱਟਾ ਕਹਿੰਦੇ ਆ ਆਪਣੇ ਏਰੀਏ 'ਚ ਵੀ ਬਾਸਮਤੀ ਲਾ ਲਓ, ਇੰਨੇ ਲੱਖ ਦਾ ਕਿੱਲਾ ਹੋ ਜਾਂਦਾ ਜਾਂ।
ਹੂੰ ਹੂੰ ਇੰਨੇ ਲੱਖ ਦਾ ਕਿੱਲਾ ਇਹ ਆਲੂਆਂ ਨੂੰ ਸੱਟਾ।
ਇਹ ਆਲੂਆਂ ਨੂੰ ਸੱਟਾ ਕਹਿੰਦੇ ਆ।
ਬਾਸਮਤੀ ਆ ਤਾਂ 10-20 ਹਜ਼ਾਰ ਦੀ ਗੇੜ ਉੱਪਰ ਨੀਚੇ ਆ,
ਉਹ ਤਾਂ ਮਾੜਾ ਮੋਟਾ ਹੀ ਹੁੰਦਾ, ਉੱਪਰ ਵੀ ਕਦੇ ਲੱਖ ਪਰ ਚਲੇ ਗਏ, ਨਹੀਂ 70 80 ਤੇ ਤਾਂ ਖੜਾ ਹੀ ਰਹਿੰਦਾ
ਨਹੀਂ,
70 80 ਤੇ ਰਹਿ
ਆਪਣਾ।
ਹੁਣ ਪਿਛਲੇ ਸਾਲ ਆਪਣਾ ਲੱਖ ਲੱਖ ਸਵਾ ਸਵਾ ਲੱਖ ਦਾ ਕਿੱਲਾ ਹੋਇਆ ਬਾਸਮਤੀ
ਗਈ।
ਫਿਰ ਉਹ ਫਿਰ ਗੱਲ ਤਾਂ ਉਹੀ ਹੈਗੀ ਨਾ, ਥੋੜਾ ਹੀ
ਦਾ।
ਉਹੀ ਆ ਨਾ, ਥੋੜਾ ਫਰਕ ਆ।
ਫਰਕ ਪੈਂਦਾ ਗੋਗੀ। ਹਾਂ, ਉਹ ਇਹ ਚੀਜ਼ਾਂ ਨਹੀਂ, ਪਰ ਜਿਵੇਂ ਹੁਣ ਆਲੂਆਂ ਦਾ ਇਹ ਕਰਦੇ ਆ ਵੀਰੋ ਨਹੀਂ, ਇੱਥੇ ਤਾਂ ਫਿਰ ਫਰਕ ਕਾਫੀ ਜਾਂਦਾ ਨਾ ਜਦੋਂ ਝਾੜ ਦਾ ਫਿਰ ਪੈਂਦਾ ਤੇ ਹਾਂ ਖੁੱਲੀਆਂ
ਕਾਫੀ ਜਾਂਦਾ। ਓਏ ਕਾਫੀ ਵੀਰ ਜੀ ਤਾਂ ਪੈਂਦਾ ਵੀ ਇਹ ਖੁੱਲੀਆਂ ਕਰਦੇ ਆ ਖੇਤੀਆਂ।
ਫੁੱਲੀਆਂ ਦੀ ਗੱਲ ਨਹੀਂ, ਆਲੂ ਲੱਖ, ਆਲੂ ਦਾ ਕਿੱਲਾ ਲੱਖ ਦਾ ਵੀ ਹੋ ਜਾਂਦਾ, 2 ਲੱਖ ਦਾ ਵੀ ਹੋ ਜਾਂਦਾ।
ਖੇਤੀਆਂ ਕਰਦੇ ਆ, ਜ਼ਮੀਨਾਂ ਬੜੀਆਂ ਕੰਮ ਦੀਆਂ ਨੇ ਯਾਰ, ਜ਼ਮੀਨਾਂ ਦਾ ਬਹੁਤ। ਬਿਲਕੁਲ ਬਿਲਕੁਲ।
2 ਲੱਖ ਦਾ ਵੀ ਹੋ ਜਾਂਦਾ। ਚੱਲ
ਸੋ ਠੀਕ ਹੈ ਜੀ, ਬਾਕੀ ਪਹੁੰਚਣਾ ਜੀ ਘਰੇ ਹੁਣ ਥੋੜੇ ਟਾਈਮ ਦੇ ਵਿੱਚ। ਲੁਧਿਆਣੇ ਤੋਂ ਜੀਟੀ ਰੋਡ ਤੇ ਚੜ੍ਹ ਚੁੱਕੇ ਹਾਂ ਅਸੀਂ ਤੇ ਬਾਕੀ ਬਹੁਤ ਬਹੁਤ ਮਿਹਰਬਾਨੀ ਜੀ ਅੱਜ ਲਈ। ਸੋ ਬੜਾ ਇੰਜੋਏ ਕਰਿਆ ਜੀ ਉੱਥੇ ਮੁਕਤਸਰ ਵੀ।
ਇਹ ਰੋਪੜ ਵਾਲੀ ਉਹ ਹੈ ਨਾ ਇਹ।
ਹਾਂ, ਤੇ ਬਾਕੀ ਅੰਕਲ ਉਹਨਾਂ ਨੇ ਵੀ ਉੱਥੇ ਬਹੁਤ ਪੂਰਾ ਮਤਲਬ ਘਰ ਮੰਗ ਰਹੇ ਹਾਂ ਅਸੀਂ, ਉੱਥੇ ਵੀ ਪੂਰਾ ਫੁੱਲ ਨਜ਼ਾਰਾ ਲਿਆ।
ਤਰਾਵਾ ਰੋਪੜ।
ਤੇ ਹਰੇਕ ਸਾਲ ਹੁਣ ਤੱਕ ਕੀ ਪ੍ਰੋਗਰਾਮ ਬਣਾਇਆ ਕਰਨੇ ਸਿੰਦੇ, ਹੁਣ 2-3 ਸਾਲ ਉੱਥੇ 2-3 ਦਿਨ ਲਾ ਕੇ ਆਇਆ ਕਰਨੇ ਆਪਾਂ,
ਹਾਂ।
ਮੈਂ ਤਾਂ ਤੁਹਾਨੂੰ ਕਿਹਾ ਹੀ ਸੀ, ਇੱਕ ਦਿਨ ਚ ਕਿਆ ਉੱਥੇ।
ਹੈਨਾ। ਇਸ ਵਾਰ ਟਾਈਮ ਥੋੜਾ ਘੱਟਦਾ, ਹਾਂ ਇੱਕ ਦਿਨ ਛੋਟੇ ਤੇ ਤਾਂ ਕਰਕੇ। ਚਲੋ ਠੀਕ ਹੈ ਜੀ, ਖੈਰ ਬਾਕੀ ਬਹੁਤ ਬਹੁਤ ਮਿਹਰਬਾਨੀ। ਸੋ ਮਿਲਦੇ ਹਾਂ ਜੀ ਅਗਲੇ ਬਲੌਗ 'ਚ।